Það er eitthvað náttúr, eitthvað fóttúr varum við að hljóða. Lekkið þess að hljóða. ਅੱਜ ਮੈਂ ਜੀ ਫਰੀਦਕੋਟ ਪੰਚਾਇਤ ਮੇਰੇ ਕੁਲੀਗ ਗੁਰਦੇਵ ਸਿੰਘ ਸੇਖੋਂ ਜੀ ਐਮਐਲਏ ਸਾਹਿਬ ਲੋਕਲ ਔਰ ਸਾਡੇ ਡਿਪਟੀ ਕਮਿਸ਼ਨਰ ਐਸਐਸਪੀ ਔਰ ਸਾਡੇ ਬਹੁਤ سارے ਜਿਹੜੇ ਸੀਨੀਅਰ ਅਫਸਰ ਸਾਡੇ ਨਾਲ ਹਾਜ਼ਰ ਹੋਏ ਜੀ ਜਿਹੜਾ ਸਾਡੇ ਮਾਨਯੋਗ ਨੈਸ਼ਨਲ ਕੋਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਨੇ ਲੁਧਾਨੇ ਤੋਂ ਯੁੱਧ ਨਸ਼ਾ ਵਿਰੋਧੀ ਸ਼ੁਰੂਆਤ ਕੀਤੀ ਸੀ ਉਹਦੇ ਵਾਸਤੇ ਮੈਂ ਸਾਰੇ ਜ਼ਿਲ੍ਹਿਆਂ ਦਾ ਟੂਰ ਕਰ ਰਿਹਾ ਤੇ ਇਸ ਵੇਲੇ ਮੈਂ ਫਰੀਦਕੋਟ ਇਹ ਇਹਦੇ ਵਿੱਚ ਅਸੀਂ ਇੱਥੇ ਸਾਡੇ ਕੋਲੇ 60 ਬੈਡ ਸੀਗੇ ਡੀਡਿਕਸ਼ਨ ਦੇ ਵਿੱਚ ਤੇ ਅੱਗੇ ਅਸੀਂ ਵਧਾ ਕੇ ਉਹਨਾਂ ਨੂੰ 300 ਬੈਡ ਕੀਤੇ ਆ ਤਾਂ ਕਿ ਕਿਸੇ ਨੂੰ ਵੀ ਇਲਾਜ ਦੇ ਵਿੱਚ ਕਿਸੇ ਕਿਸਮ ਦੀ ਦਿੱਕਤ ਨਾ ਆਵੇ ਇਸ ਤੋਂ ਸਵਾਏ ਜਿਹੜੇ ਸਾਡੇ ਹੋਟ ਸੈਂਟਰ ਹੈ ਬਹੁਤ ਅੱਛੇ ਚੱਲ ਰਹੇ ਆ ਔਰ ਲੋਕਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ ਲੋਕਾਂ ਨੂੰ ਵਿਸ਼ਵਾਸ ਹੋ ਰਿਹਾ ਔਰ ਇਹ ਜਿਹੜੀ ਯੁੱਧ ਨਸ਼ੇ ਵਰਤ ਮਹਮਾ ਪੰਜਾਬ ਸਰਕਾਰ ਦੀ ਇਹ ਨਸ਼ੇ ਕਰਨ ਵਾਲਿਆਂ ਵਾਸਤੇ ਤਾਂ ਬਰਦਾਨ ਸਾਬਤ ਹੋઈ ਰਹੀ ਹੈ ਨਾਲ ਹੀ ਨਾਲ ਜਿਹੜਾ ਹੈਗਾ ਉਹ ਜਿਹੜਾ ਜੁਰਮ ਹੈ ਕ੍ਰਾਈਮ ਹੈ ਜਿਹੜਾ ਪੈਟੀ ਕ੍ਰਾਈਮ ਹੈ ਸਨੇਚਿੰਗਸ ਹੋਰ ਜਿੰਨਾ ਵੀ ਸਾਡੇ ਲੁੱਟਾ ਖੋਆ ਉਹਦੇ ਉਹ ਉਹ ਉਹਨੂੰ ਵੀ ਠੰਨ ਪੈ ਰਹੀ ਆ ਔਰ ਇਹਦੇ ਨਾਲ ਨਾਲ ਜਿਹੜਾ ਸਾਡਾ ਜਿਵੇਂ ਚਾਹੇ ਸਾਡੀਆਂ ਜੇਲਾਂ ਹੈਗੀਆਂ ਜਿਹੜੀਆਂ ਓਵਰਕਰਾਊਡਡ ਹੈ ਉਹਦੇ ਚ ਜ਼ਿਆਦਾ ਜਿਹੜੀ ਓਵਰਕਰਾਊਡਿੰਗ ਹੈ ਉਹ ਜਿਹੜੇ ਡਰੱਗ ਰਿਲੇਟਿਡ ਕੇਸਸ ਆ ਉਹਦੇ ਕਰਕੇ ਆ ਤੇ ਜੁਡੀਸ਼ਰੀ ਉੱਤੇ ਵੀ ਲੋਡ ਘਟੇਗਾ ਔਰ ਸਮਾਜ ਨੂੰ ਇਹਦੇ ਲੰਬੇ ਸਮੇਂ ਦੇ ਵਿੱਚ ਬਹੁਤ ਫਾਇਦੇ ਹੋਣਗੇ ਕਿ ਜਦੋਂ ਬੱਚੇ ਨਸ਼ਾ ਛੱਡ ਕੇ ਕੰਮ ਤੇ ਲੱਗਣਗੇ ਪ੍ਰੋਡਕਟਿਵਿਟੀ ਵਧੇਗੀ ਔਰ ਇਹਦੇ ਵਾਸਤੇ ਅਸੀਂ ਕੰਪਰੀਹੈਂਸਿਵ ਥਿਊ ਲੈ ਕੇ ਜਿਸ ਤਰ੍ਹਾਂ ਮੈਂ ਦੱਸਿਆ ਵੀ 300 ਜਿਹੜੇ ਅਸੀਂ ਡੀਡਿਕਸ਼ਨ ਬੈਲਸ ਪਲਸ ਰੀ ਹੈਬ ਤੇ ਇਹਦੇ ਨਾਲ ਅਸੀਂ ਸਕਿੱਲ ਡਵੈਲਪਮੈਂਟ ਜਿਹੜੇ ਬੱਚੇ ਸਾਡੇ ਕੋਲੇ ਆਣਗੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਉਹ ਲਿਕਵਿਡ ਮੈਥਡਨ ਥੈਰੇਪੀ ਸ਼ੁਰੂ ਕਰ ਰਹੇ ਹਾਂ ਔਰ ਓਰਲ ਸਬਸਟੀਟਿਊਸ਼ਨ ਥੈਰੇਪੀ ਸਾਡੀ ਆਲਰੇਡੀ ਚੱਲ ਰਹੀ ਆ ਉਹਦੇ ਨਾਲ ਕੀ ਹੋਏਗਾ ਕਿ ਇੱਕ ਤਾਂ ਬੱਚੇ ਐਚ ਆਈ ਵੀ ਤੋਂ ਮਤਲਬ ਜਿਹੜਾ ਹੈਗਾ ਤੁਹਾਡਾ ਏਡਸ ਦੀ ਬਿਮਾਰੀ ਤੋਂ ਕਾਲੇ ਪੀੜੀਆਂ ਤੋਂ ਬ ਤੇ ਦੂਜੀ ਗੱਲ ਹੈ ਕਿ ਜਦੋਂ ਨਸ਼ਾ ਛੱਡਣਗੇ ਕੰਮ ਸਿੱਖਣਗੇ ਤੇ ਅਸੀਂ ਇਸੇ ਤਰ੍ਹਾਂ ਇੰਡਸਟਰੀ ਦੇ ਨਾਲ ਕਿਹੜੇ-ਕਿਹੜੇ ਉਹਨਾਂ ਨੂੰ ਸਕਿੱਲ ਚਾਹੀਦੇ ਆ ਸੌਫਟ ਸਕਿੱਲ ਕਿਹੜੇ-ਕਿਹੜੇ ਆ ਖੇਤੀਬਾੜੀ ਦੇ ਆਧਾਰ ਤੇ ਕਿਹੜੇ-ਕਿਹੜੇ ਆ ਆਈਟੀਆਈ ਦੇ ਕਿਹੜੇ-ਕਿਹੜੇ ਸਿੱਖ ਸਕਦੇ ਉਹਨਾਂ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਇੱਕ ਡਿਸਟ੍ਰਿਕਟ ਲੈਵਲ ਤੇ ਕੋਆਰਡੀਨੇਸ਼ਨ ਕਮੇਟੀਆਂ ਬਣਾ ਕੇ ਤੇ ਉਹਨਾਂ ਨੂੰ ਪਹਿਲਾਂ ਕੰਮ ਸਿਖਾ ਕੇ ਤੇ ਫਿਰ ਉਹਨਾਂ ਨੂੰ ਕੰਮ ਸ਼ੁਰੂ ਕਰਾਉਣਾ ਉਹਦੇ ਵਾਸਤੇ ਜਿਵੇਂ ਖੇਤੀਬਾੜੀ ਚ ਬਹੁਤ ਸਾਰੀਆਂ ਸਕੀਮਾਂ ਆ ਗਈਆਂ ਜਾਂ ਕੋਈ ਛੋਟਾ-ਮੋਟਾ ਉਹਦਾ ਆਪਣਾ ਕੋਈ ਐਂਟਰਪ੍ਰਾਈਜ਼ ਹੋਵੇ ਜਾਂ ਉਹਨਾਂ ਸਾਰੇ ਵਾਸਤੇ ਜਿਹੜਾ ਹੈਗਾ ਉਹ ਲੋਨ ਦੀ ਫੈਸਿਲਿਟੀ ਵੀ ਕਰ ਰਹੇ ਆ। ਸੋ ਇੱਕ ਕੰਪਰੀਹੈਂਸਿਵ ਪੈਕੇਜ ਆ ਕਿ ਨਸ਼ਾ ਛੁਡਾਣਾ ਫਿਰ ਕੰਮ ਤੇ ਲਾਣਾ ਤੇ ਉਹਦੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਕੰਮ ਸਟਾਕੇ ਉਹਨੂੰ ਕੰਮ ਤੇ ਲਾਣਾ। ਤੇ ਦੂਜੇ ਪਾਸੇ ਜਿਹੜੇ ਨਸ਼ਾ ਕਰਦੇ ਆ ਉਹਨਾਂ ਦੇ ਨਾਲ ਪੁਲਿਸ ਵੱਲੋਂ ਜਿਹੜੀ ਸਖਤੀ ਹੈ ਉਹ ਪੂਰੀ ਵਰਤੀ ਜਾਂਦੀ ਹੈ ਇਸ ਤਰ੍ਹਾਂ ਵਰਤੀ ਜਾਂਦੀ ਰਹੇਗੀ। ਤੇ ਉਹਦਾ ਵੀ ਬਹੁਤ ਅੱਛਾ ਰਿਜ਼ਲਟ ਆ ਰਿਹਾ ਕਿ ਜਿਹੜੇ ਪਹਿਲਾਂ ਛੋਟੇ-ਮੋਟੇ ਕਹਿੰਦੇ ਸੀ ਹੁਣ ਵੱਡੇ ਸਮੱਗਰ ਬਹੁਤ ਸਾਰੇ ਜਿਹੜੇ ਦੂਜੇ ਬੰਦੇ ਵੀ ਫੜੇ ਜਾ ਰਹੇ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਅਰਵਿੰਨ ਕੇਜੀ ਉਹਨਾਂ ਨੇ ਜਿਹੜੀ ਪਿਛਲੇ ਬਹੁਤ 3-4 ਦਿਹਾਕਿਆਂ ਤੋਂ ਸਿਆਸੀ ਪੁਸ਼ਤ ਪਲਾਈ ਸੀ ਜਿਹੜੀ ਕਿ ਪੋਲੀਟিক্যাল ਪੈਟਰੋਨੇਜ ਸੀ ਨਸ਼ਿਆਂ ਦੇ ਬਿਜ਼ਨਸ ਦੀ ਉਹ ਸਾਰੀ ਖਤਮ ਕਰਤੀ ਆ ਹੁਣ ਅਸਲ ਵਿੱਚ ਕੋਈ ਪੋਲੀਟিক্যাল ਪੈਟਰੋਨੇਜ ਨਹੀਂ ਆ ਔਰ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਦੀ ਹਾਲਤ ਇੱਥੇ ਤੱਕ ਪਹੁੰਚ ਗਈ ਆ ਕਿ ਪਾਕਿਸਤਾਨ ਤੋਂ ਰੋਲ ਆਉਂਦੀ ਸੀ ਨਸ਼ਾ ਸੱਟ ਕੇ ਜਾਂਦੀ ਸੀ ਉਹਦੇ 'ਚ 70% ਰਿਡਕਸ਼ਨ ਹੋ ਗਿਆ ਜੀ 70% ਘਟਾ ਲੀ ਆ ਤੇ ਜੇ ਕੋਈ ਪੈਕੇਟ ਛੁੱਟ ਵੀ ਜਾਂਦਾ ਉਹਨੂੰ ਚੱਕਣ ਨਹੀਂ ਜਾਂਦਾ ਕੋਈ ਵੀ ਉਹ ਕਹਿੰਦਾ ਜੀ ਚੱਕਣ ਕਿਉਂ ਨਹੀਂ ਜਾਂਦੇ ਕਹਿੰਦਾ ਜੀ ਜਿਹੜੀ ਪੰਜਾਬ ਪੁਲਿਸ ਆ ਗਿੱਟੇ ਸਿੱਖ ਦਿੰਦੀ ਆ ਇੱਕ ਜਿਹੜਾ ਇੱਕ ਫੀਅਰ ਆਫ ਗੋਡ ਤੇ ਫੀਅਰ ਆਫ ਪੁਲਿਸ ਜਿਹੜਾ ਜਿਹੜੇ ਸਕਿਉਰਿਟੀ ਏਜੰਸੀਜ਼ ਦਾ ਉਹ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਦੇ ਦਿਮਾਗ ਦੇ ਵਿੱਚ ਚੜਾ ਹੈਗਾ ਇਹ ਪਹਿਲੀ ਵਾਰੀ ਹੋਇਆ ਪੰਜਾਬ ਦੇ ਵਿੱਚ ਉਹ ਜਾਂ ਤਾਂ ਪੰਜਾਬ ਛੱਡ ਕੇ ਭੱਜ ਰਿਹਾ ਤੇ ਜਾਂ ਇਹ ਕੰਮ ਛੱਡ ਰਿਹਾ। ਸੋ ਇਹ ਓਵਰ ਆਲ ਜਿਹੜਾ ਇਹਨੂੰ ਬਹੁਤ ਭਰਮਾ ਹੰਗਾਰਾ ਮਿਲ ਰਿਹਾ ਲੋਕਾਂ ਵੱਲੋਂ ਲੋਕਾਂ ਵੱਲੋਂ ਵੀ ਖਾਸ ਕਰਕੇ ਮਾਤਾਵਾਂ ਵੱਲੋਂ ਤੇ ਭੈਣਾਂ ਵੱਲੋਂ ਉਹ ਉਹ ਬਹੁਤ ਜ਼ਿਆਦਾ ਅਸੀਸਾਂ ਦਿੱਤੀਆਂ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਨੂੰ ਔਰ ਪੁਲਿਸ ਨੂੰ ਔਰ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਤੁਸੀਂ ਇਹ ਬਹੁਤ ਨੇਕ ਕੰਮ ਕਰਦੇ ਹੋ ਜਿਹੜਾ ਆਣ ਵਾਲੀ ਕੁੜੀ ਨੂੰ ਇਸ ਨਾਮ ਰਾਤ ਜਿਹੜੀ ਹੈਗੀ ਆ ਅਲਾਮਤ ਉਹ ਤੁਸੀਂ ਵਿਚਾਰ ਰਹੇ ਹੋ ਤੇ ਇਹ ਸਾਡਾ ਜਿਹੜਾ ਮੁੱਖ ਕੰਮ ਹੈ ਜੀ ਉਹ ਹੈਗਾ ਕਿ ਬੱਚਾ ਨੂੰ ਨਸ਼ੇ ਛੁਡਾਣਾ ਕੰਮ ਸਿਖਾਣਾ ਤੇ ਕੰਮ ਤੇ ਲਾਣਾ ਤੇ ਦੂਜਾ ਜਿਹੜਾ ਮੇਰੇ ਮਿਸ਼ਨ ਦਾ ਪਾਰਟ ਆ ਜਿਹਦੇ ਕਰਕੇ ਮੈਂ ਸਾਰੇ ਪੰਜਾਬ ਦਾ ਟੂਰ ਕਰ ਰਿਹਾ ਉਹ ਹੈਗਾ ਕਿ ਡੇਂਗੂ ਚਿਕਨਗੁਨੀਆ ਮਲੇਰੀਆ ਡਾਇਰੀਆ ਤੁਹਾਡੇ ਜਿਸ ਤਰ੍ਹਾਂ ਹੋ ਗਿਆ ਵੀ ਕੋਲਰਾ ਵਗੈਰਾ ਇਹ ਜਦੋਂ ਬਰਸਾਤ ਆਉਂਦੀ ਆ ਬਾਰਿਸ਼ਾ ਸ਼ੁਰੂ ਹੁੰਦੀ ਆ ਇੱਕ ਬਾਰਿਸ਼ ਪੈ ਗਈ ਆ ਤੇ ਉਹਦੇ ਵਿੱਚ ਇਹ ਬਿਮਾਰੀਆਂ ਬਹੁਤ ਵਧ ਜਾਂਦੀਆਂ ਆ ਔਰ ਐਮਜ਼ ਦੀ ਸਟੱਡੀ ਹੋਈ ਸੀ ਜੀ ਆਲ ਇੰਡੀਆ ਸਟਿਚੂਡ ਦੀ ਕਿ 10 ਦੇ ਵਿੱਚੋਂ 8 ਬੰਦੇ ਜਦੋਂ ਕੋਈ ਬੰਦਾ ਬਿਮਾਰ ਹੋ ਜਾਏ ਕਿਸੇ ਨੂੰ ਡੈਂਗੋ ਹੋ ਜਾਏ ਚਿਕਨਗੁਨੀਆ ਹੋ ਜਾਏ ਕਿਸੇ ਦਾ ਕਿਸੇ ਨੂੰ ਲੱਕਵਾ ਹੋ ਜਾਏ ਕਿਸੇ ਨੂੰ ਹਾਰਟ ਅਟੈਕ ਹੋ ਜਾਏ ਤੇ ਉਹਨੂੰ ਹਸਪਤਾਲ ਪ੍ਰਾਈਵੇਟ ਹਸਪਤਾਲ ਚ ਇਲਾਜ ਕਰਾਉਣਾ ਪੈਂਦੇ ਤੇ ਜਿਹੜੇ ਉਹਨਾਂ ਨੂੰ ਆਪਣੇ ਕੋਲੋਂ ਪੈਸੇ ਖਰਪਤਨੇ ਪੈਂਦੇ ਆਪਣੀ ਜੇਬ ਚੋਂ ਖਰਪਤਨੇ ਪੈਂਦੇ ਆ ਆਊਟ ਆਫ ਪਾਕਟ ਐਕਸਪੈਂਸਸ ਉਹਨਾਂ ਦੀ ਰੇਖਾ ਤੋਂ نیچے ਚਲੇ ਜਾਂਦੇ ਆ ਤੇ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਅਸੀਂ ਇਹਦੀ ਰੋਕਥਾਮ ਵਾਸਤੇ ਪਿਛਲੀ ਵਾਰੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਂਪੇਨ ਸ਼ੁਰੂ ਕੀਤੀ ਸੀ ਹਰ ਸ਼ੁੱਕਰਵਾਰ ਡੈਂਗੂ ਦਿਵਸ ਤੇ ਉਹਨੂੰ ਅਸੀਂ ਇਸ ਵਾਰੀ ਜਿਹੜਾ ਹੈਗਾ ਹੋਰ 50% ਸਾਡੇ ਜਿਹੜੀ ਰਿਡਕਸ਼ਨ ਹੋਈ ਸੀ ਐਸ ਬਰੀਡਿੰਗ ਚੈੱਕ ਕਰ ਤਾਂ ਕਿ ਉਹ ਲਾਰਵਾ ਕਿੱਥੇ ਹੁੰਦਾ ਲੋਕਾਂ ਨੂੰ ਸਮਝਾ ਸਕਣ ਉਹ ਮਾਸਟਰ ਟ੍ਰੇਨਰ ਸਾਡੇ ਟ੍ਰੇਨ ਹੋ ਗਏ ਆ ਤਕਰੀਬਨ ਤੇ ਉਹ ਜਾ ਕੇ ਹੁਣ ਸਕੂਲ ਟੀਚਰਸ ਨੂੰ ਕਾਲਜ ਟੀਚਰਸ ਨੂੰ ਟ੍ਰੇਨ ਕਰਨਗੇ ਤੇ ਉਹ ਬੱਚਾ ਨੂੰ ਟ੍ਰੇਨ ਕਰਨਗੇ ਤੇ ਜਿਹੜਾ ਬੱਚਾ ਜਾ ਕੇ ਲੱਭੇਗਾ ਕਿ ਉਹਨਾਂ ਦੀ ਫ੍ਰਿਜ ਦੇ ਜਿਹੜੀ ਟ੍ਰੇ ਆ ਉਹਦੇ نیچے ਮੱਛਰ ਪੈਦਾ ਹੋ ਰਿਹਾ ਜਿਹੜਾ ਲਾਰਵਾ ਪੈਦਾ ਹੋ ਰਿਹਾ ਜਾਂ ਜਿਹੜਾ ਉਹਨਾਂ ਨੇ ਡੈਜ਼ਰਟ ਕੂਲਰ ਲਾਇਆ ਹੋਇਆ ਉਹਦੇ ਵਿੱਚ ਹੋ ਰਿਹਾ ਜਾਂ ਜਿਹੜੇ ਪੰਛੀਆਂ ਦੀ ਕਟੋਰੇ ਰੱਖਦੇ ਉਹਦੇ ਚ ਉਹਨੂੰ ਹਫ਼ਤੇ ਵਿੱਚ ਇੱਕ ਵਾਰ ਸੁਕਾ ਦੇਣਾ ਫਿਰ ਸੁਕਾ ਕੇ ਪਾਣੀ ਪਾ ਦੇਣਾ ਫਿਰ ਉਹ ਨਹੀਂ ਹੁੰਦਾ ਤੇ ਜੇ ਕਿਤੇ ਸਟੈਗਨੈਂਟ ਵਾਟਰ ਹੈ ਜੇ ਬਹੁਤ ਵੱਡਾ ਟੋਬਾ ਹੈ ਉਹਦੇ ਚ ਅਸੀਂ ਗਮੋਸੀਆ ਫਿਸ਼ ਸਿਹਤ ਮਹਿਕਮਾ ਉਹ ਮੱਛੀ ਦਿੰਦਾ ਇਹ ਸਾਰੀ ਜਿਹੜੀ ਕਾਰਵਾਈ ਆ ਸੀ ਇਹ ਇਹਦੀ ਵੀ ਸ਼ੁਰੂਆਤ ਕਰ ਰਿਹਾ ਮੈਂ ਲਾਂਚ ਕਰ ਰਿਹਾ ਵੀ ਇਸ ਤੋਂ ਸવાય ਜਿਹੜੇ ਆ ਗੰਦੇ ਪਾਣੀ ਦਾ ਜੇ ਕਿਤੇ ਮਿਕਸਿੰਗ ਹੁੰਦੀ ਆ ਅੱਜ ਸਾਰੇ ਜਿਹੜੀ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਸੀ ਜਿਹਦੇ ਚ ਵਾਟਰ ਸਪਲਾਈ ਸੈਨੀਟੇਸ਼ਨ ਵਾਲੇ ਅਰਬਨ ਲੋਕਲ ਬਾਡੀਜ਼ ਵਾਲੇ ਉਰੜ ਵੈਕਪੋਰਡ ਐਂਡ ਪੰਚਾਇਤ ਵਾਲੇ ਐਜੂਕੇਸ਼ਨ ਡਿਪਾਰਟਮੈਂਟ ਸਾਰਿਆਂ ਨੇ ਹਿੱਸਾ ਲਿਆ ਔਰ ਸਾਰੇ ਨੂੰ ਜਿਹੜਾ ਹੈਗਾ ਕੋਆਰਡੀਨੇਟਡ ਐਫਰਟ ਦੇ ਨਾਲ ਪਾਣੀ ਦੀ ਸੈਂਪਲਿੰਗ ਹੋ ਰਹੀ ਆ ਟੈਸਟਿੰਗ ਹੋ ਰਹੀ ਆ ਜਿੱਥੇ ਪੋਜ਼ਿਟਿਵ ਆ ਰਿਹਾ ਉੱਥੇ ਫਾਲਟ ਲੱਭ ਕੇ ਫਿਰ ਉਹਨੂੰ ਰੈਕਟੀਫਾਈ ਕਰਕੇ ਵੀ ਮਿਕਸਿੰਗ ਕਿੱਥੇ ਹੋ ਰਹੀ ਆ ਪਹਿਲਾਂ ਲੱਭਣਾ ਸੀਵਰੇਜ ਦੀ ਪੀਣ ਵਾਲੇ ਪਾਣੀ ਨਾਲ ਮਿਕਸਿੰ ਔਰ ਇਹ ਜੇ ਲੋੜ ਪਵੇ ਤਾਂ ਕਲੋਰੀਨੇਸ਼ਨ ਕਰਨਾ ਤਾਂ ਕਿ ਅਸੀਂ ਜਿਹੜੇ ਜਿੱਦਾਂ ਪਿਛਲੀ ਵਾਰੀ ਤੁਹਾਡੇ ਇੱਥੇ ਜਤੋਂ ਦੇ ਵਿੱਚ ਹੋਇਆ ਸੀ ਇੱਕ ਮੇਜਰ ਜਿਹੜਾ ਸੀਗਾ ਬ੍ਰੇਕਆਊਟ ਹੋਈ ਸੀ ਜਿਹੜੀ ਉਹਦੇ ਚਾਪਟੈਟਸ اے ای ਤੇ ਈ ਦੀ ਇਸੇ ਤਰ੍ਹਾਂ ਹੋਰ ਵੀ ਜਿਹੜੀਆਂ ਡਾਰਗੇਡ ਡਿਜ਼ੀਜ਼ਸ ਦੀਆਂ ਹੋਈਆਂ ਸੀ ਉਹਨਾਂ ਨੂੰ ਉਹਨਾਂ ਦੀ ਰੋਕਥਾਮ ਵਾਸਤੇ ਹੁਣ ਤੋਂ ਅਸੀਂ ਤਿਆਰੀ ਕਰ ਰਹੇ ਹਾਂ ਸੋ ਇਹ ਵੈਕਟਰ ਬੋਰਨ ਵਾਟਰ ਬੋਰਨ ਡਿਜ਼ੀਜ਼ਸ ਤੇ ਨਸ਼ੇ ਯੁੱਧ ਨਸ਼ੇ ਵਿਰੋਧ ਨੂੰ ਲਾ ਕੇ ਜਿਹੜਾ ਮੈਂ ਸਾਰੇ ਪੰਜਾਬ ਦਾ ਦੌੜਾ ਕਰ ਰਿਹਾ ਹਾਂ ਉਹਦੇ ਵਾਸਤੇ ਜਿਹੜੀ ਹੈਗੀ ਸਾਰੀ ਆਪਣੀ ਕੈਪਟਨ ਹਸਬੰਦ ਜਿਹੜੀ ਜਿਹੜੀ ਤੁਹਾਡੇ ਜਿਹੜਾ ਉਹਦੇ ਵਾਸਤੇ ਰਿਸੋਰਸ ਮੋਬਿਲਾਈਜੇਸ਼ਨ ਕਪੈਸਿਟੀ ਬਿਲਡਿੰਗ ਤੇ ਜਿਹੜੀ ਟ੍ਰੇਨਿੰਗ ਹੈ ਸਟਾਫ ਦੀ ਇਹ ਸਾਰਾ ਕੁਝ ਜਿਹੜਾ ਹੈਗਾ ਸਾਡਾ ਸਮਲਟਿਸਟ ਸਾਰਾ ਕੁਝ ਚੱਲ ਰਿਹਾ ਹੈਗਾ ਤੇ ਮੈਂ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਸਾਡਾ ਇਹ ਜਿਹੜਾ ਮੈਸੇਜ ਆ ਇਹ ਕੱਲੇ ਕੱਲੇ ਪਿੰਡ ਤੱਕ ਕੱਲੀ ਕੱਲੀ ਗਲੀ ਤੱਕ ਪਹੁੰਚਾਓ ਔਰ ਤੁਸੀਂ ਪਹੁੰਚਾ ਵੀ ਰਹੇ ਹੋ ਤਾਂ ਕਿ ਜਿਹੜਾ ਜੇ ਕੋ ਬੰਦਾ ਨਸ਼ੇ ਦੀ ਦਲਦਲ 'ਚ ਫਸਿਆ ਹੋਇਆ ਜਾਂ ਕਿਸੇ ਵਜ੍ਹਾ ਦੇ ਨਾਲ ਉਹਨਾਂ ਨੂੰ ਕੋਈ ਪਾਣੀ ਪੀਣ ਵਾਲਾ ਸਾਫ ਨਹੀਂ ਅੰਦਰ ਦਾ ਜਾ ਕੋਈ ਮਚਰਾ ਦੀ ਦਿੱਕਤ ਆ ਕਿਉਂਕਿ ਜੇ ਫਿਊਮੇਂਟੇਸ਼ਨ ਵੀ ਸ਼ੁਰੂ ਕਰਤੀ ਆ ਆਪਨੇ ਸ਼ੁਰੂ ਕਰਤੀ ਆ ਪਰ ਉਹ ਨੇੜੇ ਦੇ ਸੇਵਾ ਕਰਮਚਾਰੀ ਦੇ ਨਾਲ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਜਿਹੜੇ ਲੋਕਾਂ ਨੇ ਚੁਣਿਆ ਪ੍ਰਤੀਨਿਧੀ ਐਮ ਐਲ ਏ ਜਾਂ ਹੋਰ ਵੀ ਸਾਡੇ ਜਿੰਦਾ ਵੀ ਵਰਕਰ ਆ ਉਹ ਸਾਰੇ ਸੇਵਾਦਾਰ ਆ ਕਿਸੇ ਨੂੰ ਵੀ ਤੁਸੀਂ ਸੰਪਰਕ ਕਰੋਗੇ ਕਿਸੇ ਕਿਸ ਵੀ ਤੁਹਾਨੂੰ ਜੜੀ ਦਿੱਕਤ ਪਿਆਰ ਦਿੱਤੀ ਜਾਏਗੀ ਆਉਣ ਵਾਲੇ ਦਿਨਾਂ ਚ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਾਰੇ ਪਰਿਵਾਰਾਂ ਨੂੰ 10 ਲੱਖ ਦੀ ਇੰਸ਼ੋਰੈਂਸ ਦਾ ਕਾਰਡ ਦਿੱਤਾ ਜਾਏਗਾ ਉਹ ਸਕੀਮ ਜਿਹੜੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਅਸੀਂ ਕੈਬਨਟ ਦੇ ਵਿੱਚ ਪਾਸ ਕਰ ਚੁੱਕਿਆ ਤੇ ਉਹ ਬਹੁਤ ਜਲਦੀ ਜੜੀ ਹੈਗੀ ਆ ਉਹ ਸਕੀਮ ਜੜੀ ਆ ਲਾਂਚ ਹੋਣ ਜਾ ਰਹੀ ਆ ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਾ ਬਹੁਤ ਬਹੁਤ